ਹੁਕਮਨਾਮੇ ਦੇ ਰੂਪ ਵਿੱਚ, ਜੋ ਸੋਰਠ ਰਾਗ ਦੇ ਵਿੱਚ ਗੁਰੂ ਮਹਾਰਾਜ ਜੀ ਸਮਝਾਉਣਾ ਕਰਦੇ ਨੇ ਵੀ ਅਬਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ। ਵੀ ਉਹ ਅਬਿਨਾਸੀ ਪ੍ਰਭੂ ਪਰਮਾਤਮਾ ਜਿਹੜਾ ਸਦਾ ਥਿਰ ਰਹਿਣ ਵਾਲਾ ਹੈ, ਵੀ ਉਹਦਾ ਜਦੋਂ ਸਿਮਰਨ ਕਰਦਾ ਨਾ ਮਨੁੱਖ, ਤੇ ਮਨ ਦੀ ਮੈਲ ਸਾਰੀ ਉਤਰ ਜਾਂਦੀ ਹੈ। ਅਗਲਾ ਬੰਦ, ਗੁਣ ਨਿਧਾਨ ਭਗਤਨ ਕੋ ਵਰਤਨ ਬਿਰਲਾ ਪਾਵੇ ਕੋਈ। ਇਹ ਗੁਣਾਂ ਦਾ ਖਜ਼ਾਨਾ ਭਗਤ ਪਿਆਰਿਆਂ ਨੂੰ ਵਰਤਣ ਵਾਸਤੇ ਬਹੁਤ ਹੀ ਅਣਮੁੱਲੀ ਦਾਤ ਹੈ, ਪਰ ਇਹਨੂੰ ਕੋਈ ਬਿਰਲਾ ਬਿਰਲਾ ਪ੍ਰਾਪਤ ਕਰਦਾ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਮਹਾਰਾਜ ਨੇ ਉੱਤਮ ਪੁਰਖ ਦੇ ਵਿੱਚ ਬੋਲ ਕੇ ਆਪਣੇ ਤੇ ਗੱਲ ਢੁਕਾ ਕੇ ਵੀ ਹੇ ਮੇਰੇ ਮਨ, ਆਪਾਂ ਸਾਰਿਆਂ ਨੇ ਕਹਿਣਾ ਇਹ ਗੱਲ ਵੀ ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਜਾਂ ਕੀ ਸ਼ਰਨ ਪਿਆ ਸੁਖ ਪਾਈਏ, ਜਿਹਦੀ ਸ਼ਰਨ ਪੈਣ ਦੇ ਨਾਲ ਬਹੁਤ ਸਾਰੇ ਸੁੱਖ ਪ੍ਰਾਪਤ ਹੁੰਦੇ ਨੇ ਤੇ ਸੁੱਖ ਮਿਲ ਰਹੇ ਨੇ, ਅਸੀਂ ਸੁੱਖਾਂ ਭਰੀ ਜ਼ਿੰਦਗੀ ਜੀ ਰਹੇ ਹਾਂ ਜਿਹਦੀ ਕਿਰਪਾ ਸਦਕਾ। ਬਹੁੜ ਦੂਖ ਨਾ ਹੋਈ। ਬਹੁੜ ਦਾ ਮਤਲਬ ਵੀ ਦੁਬਾਰੇ ਕੋਈ ਦੁੱਖ ਨਹੀਂ ਤੈਨੂੰ ਸਤਾਏਗਾ। ਕਿਹੜਾ ਦੁੱਖ? ਮਰਨ ਜੰਮਣ ਦਾ, ਕਲ ਕਲੇਸ਼ ਦਾ, ਈਰਖਾ ਦਵੈਤ ਦਾ, ਵਿਸ਼ਿਆਂ ਵਿਕਾਰਾਂ ਦਾ, 84 ਦਾ ਗੇੜ ਕਹਿ ਲਓ ਮੁੱਕ ਗਿਆ ਜੀ। ਧਿਆਨ ਨਾਲ ਬਾਣੀ ਸੁਣਨੀ ਆ ਜੀ। ਰਹਾਉ, ਰਹਾਉ ਵਾਲੇ ਬੰਦ ਚ ਮਹਾਰਾਜ ਦੱਸਦੇ ਨੇ, ਵਡ ਭਾਗੀ ਸਾਧ ਸੰਗ ਪ੍ਰਾਪਤ। ਜਿਹਨੂੰ ਗੁਰੂ ਸਾਧੂ ਦੀ ਸੰਗਤ ਪ੍ਰਾਪਤ ਹੁੰਦੀ ਆ, ਵੱਡੇ ਭਾਗਾਂ ਵਾਲਾ ਹੈ। ਤੇ ਦੂਜਾ ਪੱਖ ਕਹਿ ਦਈਏ, ਉਹ ਵੱਡੇ ਭਾਗਾਂ ਵਾਲਾ ਬਣ ਜਾਏਗਾ। ਦੋਨੇ ਪੱਖ ਹੀ ਲਵਾਂਗੇ, ਦੇਹਲੀ ਦੀਪਕ ਸ਼ਬਦ ਨੂੰ ਆਪਾਂ ਲਵਾਂਗੇ। ਇਹ ਦੇਹਲੀ ਦੀਪਕ ਦਾ ਮਤਲਬ ਹੁੰਦਾ ਵੀ ਜਿਹੜਾ ਦੋਨੇ ਪਾਸੇ ਚਾਨਣ ਕਰਨ ਵਾਲਾ, ਵਿਚਾਲੇ ਦੇਹਲੀ ਦੀਪਕ, ਵੀ ਇੱਕ ਦੀਵਾ ਦੇਹਲੀ ਤੇ ਰੱਖਿਆ, ਉਹ ਬਾਹਰ ਵੀ ਚਾਨਣ ਕਰੀ ਜਾਂਦਾ, ਅੰਦਰ ਵੀ। ਦੇਹਲੀ ਦੀਪਕ ਦਾ ਮਤਲਬ ਇਹ ਹੁੰਦਾ। ਆਪਾਂ ਇਹਨੂੰ ਦੇਹਲੀ ਦੀਪਕ ਦੇ ਸਮਝਣ ਵਾਸਤੇ ਇਸ ਸ਼ਬਦ ਨੂੰ ਸਮਝਾਂਗੇ। ਮਹਾਰਾਜ ਕਹਿੰਦੇ, ਵਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਵੱਡੇ ਭਾਗਾਂ ਵਾਲ ਗੁਰੂ ਸਾਧੂ ਦੀ ਸੰਗਤ ਪ੍ਰਾਪਤ ਹੁੰਦੀ ਆ, ਵੱਡੇ ਭਾਗਾਂ ਨਾਲ ਤੇ ਸੰਗਤ ਕਰਨ ਦੇ ਨਾਲ ਵੱਡੇ ਭਾਗ ਬਣ ਜਾਂਦੇ ਨੇ। ਆਖਰੀ ਬੰਦ ਮਹਾਰਾਜ ਕਹਿੰਦੇ ਨੇ, ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਈ। ਮਹਾਰਾਜ ਕਹਿੰਦੇ, ਜਿਨ੍ਹਾਂ ਨੇ ਪ੍ਰਭੂ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਪਰੋ ਲਿਆ ਨਾ, ਆਪਣੇ ਮਨ ਵਿੱਚ ਵਸਾ ਲਿਆ, ਗੁਰੂ ਮਹਾਰਾਜ ਕਹਿੰਦੇ ਅਸੀਂ ਉਹਨਾਂ ਦੇ ਚਰਨਾਂ ਦੀ ਧੂਰ ਮੰਗਦੇ ਹਾਂ। ਹੁਣ ਮੈਂ ਇੱਥੇ ਇੱਕ ਗੱਲ ਕਹਾਂ, ਬਈ ਜਿਹੜੀ ਆਪਾਂ ਪਹਿਲਾ ਪੈਰਾ ਪੜ੍ਹਦੇ ਆ ਨਾ, ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨ ਜਾਣੈ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਇਹ ਆਪਾਂ ਅਰਦਾਸ ਤੋਂ ਪਹਿਲਾਂ ਇਹ ਸ਼ਬਦ ਪੜ੍ਹਦੇ ਹਾਂ। ਇਹ ਸ਼ਬਦ ਕਿੱਥੇ ਆ? ਸੁਖਮਨੀ ਸਾਹਿਬ ਦੇ ਵਿੱਚ। ਤੇ ਆਪਾਂ ਹੁਣ ਅਰਦਾਸ ਕਰਦੇ ਸੀ, ਜਿੰਨੇ ਭੈਣ ਭਰਾ ਖੜ੍ਹੇ ਸੀ, ਕਿਸੇ ਦੇ ਮੂੰਹੋਂ ਮੈਨੂੰ ਆਵਾਜ਼ ਸੁਣੀ ਨਹੀਂ ਇਹ ਸ਼ਬਦ ਪੜ੍ਹਨ ਦੇ ਵਿੱਚ, ਕਿਉਂਕਿ ਸਾਨੂੰ ਪਤਾ ਹੀ ਨਹੀਂ। ਐਦਾਂ ਨਾ ਕਰਿਆ ਕਰੀਏ ਭਾਈ, ਜਦੋਂ ਆਪਾਂ ਬੋਲੋ ਜੀ ਵਾਹਿਗੁਰੂ ਕਹਿੰਦੇ ਆ, ਉਦੋਂ ਸਾਰਿਆਂ ਨੇ ਗੱਜਵੀਂ ਆਵਾਜ਼ ਵਿੱਚ, ਗਰਜਵੀਂ ਆਵਾਜ਼ ਵਿੱਚ ਬੋਲਣਾ ਹੈ। ਤੇ ਪਹਿਲਾ ਪੈਰਾ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਪੜ੍ਹਨਾ ਉਹ, ਤੂੰ ਠਾਕੁਰ ਤੁਮ ਪਹਿ ਅਰਦਾਸ। ਇਹ ਗੁਰਬਾਣੀ ਦੀ ਪੰਕਤੀ ਆ, ਸੁਖਮਨੀ ਸਾਹਿਬ ਦੇ ਵਿੱਚ ਆ, ਮੇਰਾ ਖਿਆਲ ਚੌਥੀ ਅਸ਼ਟਪਦੀ ਦੇ ਵਿੱਚ ਆ ਇਹ। ਇਸ ਤਰ੍ਹਾਂ ਧਿਆਨ ਦਈਏ, ਜਦੋਂ ਗੁਰੂ ਸਾਧੂ ਦੀ ਸੰਗਤ ਦੇ ਵਿੱਚ ਆਈਏ ਨਾ, ਉਦੋਂ ਲਾਹਾ ਲੈਣਾ ਜਿਹੜਾ ਆਪਾਂ ਹੁਣ ਸ਼ਬਦ ਦੀ ਵਿਚਾਰ ਕੀਤੀ ਗੁਰੂ ਮਹਾਰਾਜ ਦੀ ਕਿਰਪਾ ਨਾਲ, ਵੀ ਉਹ ਅਬਿਨਾਸੀ ਪ੍ਰਭੂ ਪਰਮਾਤਮਾ ਦੀ ਅਸੀਂ ਸ਼ਰਨ ਆ ਗਏ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਆ ਗਏ। ਕਿਉਂਕਿ ਵੀ ਸਾਨੂੰ ਚੱਲ ਇਹ ਮਹਾਰਾਜ ਦੀ ਕਿਰਪਾ ਨਾਲ ਜਿਹੜਾ ਆਪਾਂ ਅਰਦਾਸ ਤੋਂ ਪਹਿਲਾਂ ਇਹ ਸ਼ਬਦ ਪੜ੍ਹਦੇ ਆ, ਵੀ ਸਾਰਿਆਂ ਦੇ ਮੂੰਹੋਂ ਨਿਕਲੇ ਭਾਈ ਵੀ ਹੇ ਅਕਾਲ ਪੁਰਖ ਵਾਹਿਗੁਰੂ ਤੂੰ ਹੀ ਆ, ਤੂੰ ਠਾਕੁਰ, ਬਾਹਲੇ ਨਾ ਬਣਾਈ ਫਿਰ ਕੇ, ਇੱਕੋ ਇੱਕ ਹੀ ਆ ਠਾਕੁਰ। ਤੁਮ ਪਹਿ ਅਰਦਾਸ, ਤੇਰੇ ਚਰਨਾਂ ਵਿੱਚ ਅਰਦਾਸ ਆ ਮੇਰੀ ਮਹਾਰਾਜ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਮਹਾਰਾਜ, ਤੇਰੇ ਬੱਚੇ ਆ ਅਸੀਂ ਤੇ ਤੇਰੀ ਕਿਰਪਾ ਦੇ ਨਾਲ ਹੀ ਸਾਨੂੰ ਸੁੱਖ ਸਹੂਲਤਾਂ ਸਾਰੀਆਂ ਮਿਲੀਆਂ ਹੋਈਆਂ ਨੇ। ਇਸ ਭਾਵ ਦਾ ਅਰਥ ਜੇ ਮੈਂ ਨਾ ਭੁੱਲਦਾ ਹੋਵਾਂ ਤਾਂ, ਤੁਮ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਆ ਜੀ ਜੰਤ ਆ ਜਿਹੜਾ ਜੀ ਬੋਲ ਰਿਹਾ ਤੇ ਆ ਸਰੀਰ ਉਸ ਪ੍ਰਭੂ ਪਰਮਾਤਮਾ ਦੀ ਦਾਤ ਆ ਇਹ। ਇਹ ਕਿਤੇ ਹੋਰ ਨਹੀਂ ਦਾਤਾਂ ਮਿਲਦੀਆਂ, ਨਾ ਕੋਈ ਦੇਣ ਵਾਲੀ ਤਾਕਤ ਹੈਗੀ ਆ। ਇੱਕੋ ਇੱਕ ਪ੍ਰਭੂ ਪਰਮਾਤਮਾ ਹੀ ਏ। ਜੀਉ ਪਿੰਡ ਸਭ ਤੇਰੀ ਦਾਤ, ਤੇ ਦਾਤ ਦੇਣ ਵਾਲਾ ਮਨੁੱਖਾ ਸਰੀਰ ਤੇ ਜੀਉ ਆ ਜੀਵਨ, ਉਹ ਪ੍ਰਭੂ ਪਰਮਾਤਮਾ ਹੀ ਦੇਣ ਵਾਲਾ ਹੈ। ਅਗਲਾ ਬੰਦ ਸੀਗਾ, ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਵੀ ਤੂੰ ਹੀ ਸਾਡੀ ਮਾਤਾ, ਤੂੰ ਹੀ ਸਾਡਾ ਪਿਤਾ, ਅਸੀਂ ਤੇਰੇ ਬੱਚੇ ਆਂ ਭਾਈ। ਵਾਹਿਗੁਰੂ ਜੀ ਮਹਾਰਾਜ ਮਾਫ ਕਰਨਾ, ਅਸੀਂ ਤੇਰੇ ਬੱਚੇ ਹਾਂ। ਤੁਮ ਮਾਤ ਪਿਤਾ ਹਮ ਬਾਰਕ ਤੇਰੇ ਤੇ ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਤੇਰੀ ਕਿਰਪਾ ਦੇ ਨਾਲ ਮੈਨੂੰ ਬਹੁਤ ਸਾਰੇ ਸੁੱਖ ਮਿਲ ਰਹੇ ਨੇ ਮਹਾਰਾਜ।
ਇਹ ਅਰਦਾਸ ਰੂਪੀ ਸ਼ਬਦ ਹੈ। ਉਹਦੇ ਸ਼ੁਕਰਾਨੇ ਦੀ ਗੱਲ ਵੀ ਆ ਜਾਂਦੀ ਹੈ, ਉਹਦੀ ਦਾਤ ਦੀ ਗੱਲ ਵੀ ਆ ਜਾਂਦੀ ਹੈ ਵਿੱਚ ਦੇ। ਇਹਨੂੰ ਸ਼ਬਦ ਨੂੰ ਆਪਾਂ ਜ਼ਰੂਰ ਪੜ੍ਹਿਆ ਕਰੀਏ ਨਾਲ ਭਾਈ ਸਾਹਿਬ ਉਹਨਾਂ ਦੇ ਜਦੋਂ ਆਪਾਂ ਅਰਦਾਸ ਕਰਦੇ ਹਾਂ। ਤੁਮਰੀ ਗਤ ਮਿਤ ਤੁਮ ਹੀ ਜਾਣੀ। ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਆਪਦੀ ਗਤ ਮਿੱਤ ਸਾਰੀ ਤੂੰ ਹੀ ਜਾਣਦਾ। ਕਿਵੇਂ ਸ੍ਰਿਸ਼ਟੀ ਨੂੰ ਪੈਦਾ ਕਰਨਾ ਤੇ ਕਿਵੇਂ ਸ੍ਰਿਸ਼ਟੀ ਨੂੰ ਚਲਾਉਣਾ, ਉਹ ਆਪੇ ਆਪ ਹੀ ਜਾਣਦਾ। ਇੱਥੇ ਕੋਈ ਤਿੰਨਾਂ ਦੀ ਗੱਲ ਨਹੀਂ ਹੈ ਵੀ ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਉਹ ਤਾਂ ਗੁਰੂ ਬਾਬਾ ਜੀ ਨੇ ਸਾਨੂੰ ਸਮਝਾਉਣਾ ਕੀਤਾ ਵੀ ਇੱਕੋ ਇੱਕ ਹੀ ਅਕਾਲ ਪੁਰਖ ਵਾਹਿਗੁਰੂ ਆ ਭਾਈ, ਇਹ ਤਿੰਨਾਂ ਨੂੰ ਮਾਨਤਾ ਦੇਣ ਦੀ ਨਹੀਂ ਜ਼ਰੂਰਤ। ਉਹ ਵੀ ਕੁਦਰਤ ਦੇ ਵਿੱਚ ਹੀ ਹੈ ਜੀਵ। ਹਾਂ, ਚੰਗੇ ਖਿਆਲਾਂ ਵਾਲੇ, ਚੰਗੇ ਬੰਦੇ, ਚੰਗੀ ਵਿਚਾਰ ਵਾਲੇ ਹੁੰਦੇ ਨੇ। ਜਿਵੇਂ ਕਿ ਆਪਾਂ ਆਪਣੇ ਇਤਿਹਾਸ ਲਈ ਨਿਗਾਹ ਮਾਰ ਕੇ ਵੀ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਆਪਾਂ ਗੁਰੂ ਜੀ ਮੰਨਦੇ ਹਾਂ ਸਾਰਿਆਂ ਨੂੰ, ਦਸਾਂ ਪਾਤਸ਼ਾਹੀਆਂ ਨੂੰ। 11ਵੀਂ ਜੋਤ ਗੁਰੂ ਗ੍ਰੰਥ ਸਾਹਿਬ ਜੀ ਮੰਨਦੇ ਹਾਂ ਆਪਾਂ, ਜੋ ਨਾਮ ਦਾ ਖਜ਼ਾਨਾ ਤੇ ਗਿਆਨ ਦਾ ਖਜ਼ਾਨਾ ਸਾਨੂੰ ਦਿੱਤਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਆ, ਮਹਾਰਾਜ ਸੱਚੇ ਸਤਿਗੁਰੂ, ਅਸੀਂ ਆਪ ਜੀ ਤੋਂ ਸਦਾ ਹੀ ਕੁਰਬਾਨ ਜਾਂਦੇ ਹਾਂ। ਇਹ ਸ਼ਬਦ ਜ਼ਰੂਰ ਪੜ੍ਹਨਾ ਸਾਰਿਆਂ ਨੇ ਜਦੋਂ ਆਪਾਂ ਅਰਦਾਸ ਕਰਦੇ ਹਾਂ। ਚਲੋ, ਇਹ ਮੌਕੇ ਤੇ ਗੱਲ ਆ ਗਈ, ਮੈਨੂੰ ਲੱਗਿਆ ਸੀ ਵੀ ਕਿਸੇ ਨੇ ਕੋਈ ਬੋਲਿਆ ਨਹੀਂ ਇਹ ਸ਼ਬਦ। ਚਲੋ, ਮੂੰਹ ਵਿੱਚ ਬੋਲਦੇ ਹੋਣਗੇ, ਮਾਫ ਕਰਨਾ, ਪਰ ਗਰਜਵੀਂ ਆਵਾਜ਼ ਵਿੱਚ ਬੋਲਣਾ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਅਗਲਾ ਸ਼ਬਦ ਜਿਹੜਾ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਆਪਾਂ ਲੜੀਵਾਰ ਸ਼ਬਦ ਦੀ ਵਿਚਾਰ ਗੁਰੂ ਮਹਾਰਾਜ ਤੋਂ ਲੈਂਦੇ ਆ, ਉਹ ਪਾਵਨ ਪਵਿੱਤਰ ਅੰਗ 341 ਤੇ ਸੁਭਾਏਮਾਨ ਆ। ਕੁਝ ਕੁ ਪੰਕਤੀਆਂ ਆਪਾਂ ਪੜ੍ਹਾਂਗੇ ਤੇ ਉਹਦੇ ਭਾਵ ਅਰਥ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਗੁਰੂ ਦੀ ਕਿਰਪਾ ਸਦਕਾ। ਮਹਾਰਾਜਾ ਕਹਿੰਦੇ ਨਾ, ਜਿਹੜਾ ਸ਼ਬਦ ਵਿਚਾਰ ਲੜੀਵਾਰ ਚੱਲਦਾ, ਥੋੜੇ ਥਲ ਥਾਨਕ ਆਰੰਭੇ। ਵਾਹ ਵਾਹ ਵਾਹਿਗੁਰੂ। ਮਹਾਰਾਜ ਕਹਿੰਦੇ, ਇਹ ਮਨ ਥੋੜੀ ਜਿਤਨੀ ਮਿਲੀ ਹੋਈ ਭੋਏਂ ਵਿੱਚ ਕਈ ਨਗਰ ਬਣਾਉਣੇ ਸ਼ੁਰੂ ਕਰ ਦਿੰਦਾ ਤੂੰ। ਮਨੁੱਖ ਨੂੰ ਕਿਹਾ, ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ। ਥੋੜੇ ਥਲ ਥਾਨਕ ਆਰੰਭੇ। ਮਹਾਰਾਜ ਕਹਿੰਦੇ, ਇਹ ਮਨ ਥੋੜੀ ਜਿਤਨੀ ਮਿਲੀ ਭੋਏਂ ਵਿੱਚ ਕਈ ਨਗਰ ਵਸਾਉਣੇ ਸ਼ੁਰੂ ਕਰ ਦਿੰਦਾ ਹੈ ਮਨੁੱਖ। ਭਾਵ ਥੋੜੀ ਜਿਤਨੀ ਮਿਲੀ ਹੋਈ ਉਮਰ ਕਈ ਪਸਾਰੇ ਪਸਾਰ ਬੈਠਦਾ ਹੈ। ਉਮਰ ਥੋੜੀ ਜਿਹੀ ਆ, ਪਤਾ ਨਹੀਂ ਕਿੰਨੀ ਆ, ਇਹ ਪ੍ਰਮਾਤਮਾ ਹੀ ਜਾਣਦਾ। ਇਹਨੂੰ ਨਾ ਕੋਈ ਡਾਕਟਰ, ਨਾ ਕੋਈ ਵੈਦ, ਨਾ ਕੋਈ ਹਕੀਮ, ਨਾ ਕੋਈ ਸਾਇੰਟਿਸਟ ਇਹਦਾ ਪਤਾ ਨਹੀਂ ਲਗਾ ਸਕਿਆ ਵੀ ਕਿੰਨੀ ਸਵਾਸਾਂ ਦੀ ਪੂੰਜੀ ਬਚਦੀ ਹੈ। ਇਹ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਹੀ ਜਾਣਦਾ ਹੈ। ਤੇ ਮਹਾਰਾਜ ਕਹਿੰਦੇ ਵੀ ਤੇਰੀ ਥੋੜੀ ਜਿਹੀ ਉਮਰ ਆ। ਭਗਤ ਜੀ ਨੇ ਦੱਸਿਆ ਆਪਾਂ ਨੂੰ, ਭਗਤ ਕਬੀਰ ਸਾਹਿਬ ਦੀ ਬਾਣੀ ਵਿੱਚੋਂ ਸ਼ਬਦ ਆ ਇਹ, ਵੀ ਤੇਰੀ ਥੋੜੀ ਜਿਹੀ ਜ਼ਿੰਦਗੀ ਆ ਮਨੁੱਖ, ਤੂੰ ਵੱਡੇ ਵੱਡੇ ਪਸਾਰੇ ਪਸਾਰੀ ਬੈਠਾ।
ਤੇ ਉਹ ਪਸਾਰੇ ਪਸਾਰ ਕੇ ਵਿੱਚ ਆਪੇ ਹੀ ਫਸ ਜਾਂਦਾ, ਫਿਰ ਆਪ ਹੀ ਫਸਿਆ ਪਿਆ। ਕੋਈ ਗੁਰਮੁਖ ਪਿਆਰਾ, ਗੁਰੂ ਦਾ ਪਿਆਰਾ ਭੈਣ ਚਾਹੇ ਭਾਈ, ਗੁਰੂ ਦਾ ਪਿਆਰਾ ਕੋਈ ਭਾਵੇਂ ਟੈਨਸ਼ਨ ਤੋਂ, ਪਰੇਸ਼ਾਨੀ ਤੋਂ ਕੋਈ ਨਿਰਲੇਪ ਹੋਵੇ, ਰੱਬ ਦਾ ਪਿਆਰਾ ਜਿਹੜਾ ਗੁਰੂ ਦੇ ਗਿਆਨ ਨੂੰ ਮੰਨਣ ਵਾਲਾ। ਨਹੀਂ ਤਾਂ ਤਕਰੀਬਨ ਆਪਾਂ 95% ਕਹਿ ਲੈਂਦੇ ਹਾਂ, ਸਾਰੇ ਫਿਕਰਾਂ ਝੋਰਿਆਂ ਦੇ ਵਿੱਚ ਹੀ ਨਿਕਲਦਾ ਸਭ ਦਾ ਜੀਵਨ। ਮਹਾਰਾਜ ਨੇ ਇਹੀ ਸਮਝਾਉਣਾ ਕੀਤਾ ਵੀ ਤੇਰੀ ਥੋੜ੍ਹੀ ਜਿਹੀ ਜ਼ਿੰਦਗੀ ਹੈ, ਐਵੇਂ ਬਾਹਲੇ ਨਾ ਪਸਾਰੇ ਪਸਾਰ, ਵਿੱਚੇ ਫਸ ਕੇ ਮਰ ਜਾਏਗਾ ਮੱਕੜੀ ਵਾਂਗੂ। ਆਪਾਂ ਕੱਲ੍ਹ ਵੀ ਗੱਲ ਕਰੀ ਸੀ ਨਾ ਵੀ ਮੱਕੜੀ ਜਾਲਾ ਬੁਣਦੀ ਆ, ਵਿੱਚੇ ਹੀ ਫਸ ਕੇ ਆਪ ਹੀ ਮਰ ਜਾਂਦੀ ਆ, ਲਟਕਦੀ ਹੁੰਦੀ ਹੈ। ਉਸੇ ਤਰ੍ਹਾਂ ਹੀ ਮਨੁੱਖ, ਮਹਾਰਾਜ ਕਹਿੰਦੇ ਤੂੰ ਲਟਕ ਰਿਹਾ। ਨਾਮ ਜਪ ਪ੍ਰਭੂ ਪਰਮਾਤਮਾ ਦਾ। ਅੱਗੇ ਮਹਾਰਾਜ ਦੱਸਦੇ ਨੇ, ਬਿਨਹੀ ਥਾਪੇ ਮੰਦਰ ਥੰਮੇ, ਬਿਨਹੀ ਥੰਮੇ ਮੰਦਰ ਥੰਮੇ। ਮਹਾਰਾਜ ਕਹਿੰਦੇ ਤੇ ਜਿਸ ਦੇ ਇਹ ਸਾਰੇ ਪਸਾਰੇ ਪਸਾਰਨੇ ਬੇਅਰਥ ਹੀ ਕੰਮ ਹੈ, ਉਹ ਮਾਨੋ ਥੰਮਾਂ ਕੰਧਾਂ ਤੋਂ ਬਿਨਾਂ ਹੀ ਉਸਾਰ ਰਿਹਾ ਹੈ ਮਨੁੱਖ, ਜਿਹੜੇ ਕਿਸੇ ਕੰਮ ਨਹੀਂ ਆਉਣੇ ਜੀਵ ਆਤਮਾ ਦੇ। ਇੱਥੇ ਇੱਕ ਖਿਆਲ ਰੱਖਿਓ ਜੀ, ਆਪਾਂ ਮਤਲਬ ਘਰ ਦੇ ਘਰ ਫਰਜ਼ ਪਛਾਣਨੇ ਆ ਸਾਰੇ। ਇਹ ਨਹੀਂ ਹੈ ਵੀ ਘਰ ਦੀਆਂ ਜ਼ਿੰਮੇਵਾਰੀਆਂ ਛੱਡ ਦੋ। ਹੁਣ ਜੇ ਕਿਸੇ ਨੂੰ ਗੱਲ ਚੰਗੀ ਲੱਗੀ ਵੀ ਹਾਂ ਆਪਾਂ ਤਾਂ ਨਾਮ ਹੀ ਜਪਣਾ, ਵੀ ਘਰ ਦੇ ਕਾਰੋਬਾਰ ਛੱਡ ਦੋ ਨਾ। ਹਾਥ ਪਾਉ ਸਭ ਕਾਮ ਕਰ ਚੀਤ ਨਿਰੰਜਨ ਨਾਲ, ਹੱਥ ਪੈਰਾਂ ਦੇ ਨਾਲ ਕਾਰੋਬਾਰ ਕਰਦੇ ਆਪਦੇ, ਪ੍ਰਭੂ ਪਰਮਾਤਮਾ ਦੇ ਨਾਲ ਮਨ ਜੋੜ ਕੇ ਰੱਖਣਾ। ਜਦੋਂ ਮਨ ਜੁੜਿਆ ਹੋਏਗਾ ਫਿਰ ਕਿਸੇ ਵੀ ਕਿਸਮ ਦੀ ਊਣਤਾਈ ਨਹੀਂ ਕਰੇਗਾ ਮਨੁੱਖ, ਭੈਣ ਆ ਚਾਹੇ ਭਾਈ ਆ। ਆਪਦਾ ਇਮਾਨਦਾਰੀ ਦੇ ਨਾਲ ਕੰਮ ਕਰੇਗਾ, ਚਾਹੇ ਉਹ ਮਜ਼ਦੂਰ ਆ ਤੇ ਚਾਹੇ ਵੱਡੇ ਤੋਂ ਵੱਡਾ ਲੀਡਰ ਹੈ, ਸਾਰੇ ਵਿੱਚ ਆ ਕੇ ਅਫੀਸਰ, ਦੁਕਾਨਦਾਰ। ਇਮਾਨਦਾਰੀ, ਗੁਰੂ ਇੱਥੇ ਇਮਾਨਦਾਰੀ ਸਿਖਾਉਂਦਾ, ਸੱਚਾ ਸੁੱਚਾ ਜੀਵਨ ਸਿਖਾਉਣ ਵਾਸਤੇ ਸਾਨੂੰ ਗੁਰਬਾਣੀ ਦੇ ਨਾਲ ਸਮਝਾਉਂਦੇ ਨੇ ਗੁਰਬਾਣੀ ਵਿੱਚ ਮਹਾਰਾਜ। ਗੁਰਬਾਣੀ ਜੀਵਨ ਜਾਂਚ ਆ ਜੀ, ਗੁਰਬਾਣੀ ਸਾਨੂੰ ਜੀਵਨਾ ਸਿਖਾ ਦਿੰਦੀ ਹੈ, ਨਾ ਕਿ ਕੋਈ ਜਾਦੂ ਟੂਣਾ ਨਹੀਂ ਹੈ। ਇਹ ਵੀ ਨਾ ਰੱਖੀਏ ਵੀ ਮੈਂ ਇੰਨੇ ਸੁਖਮਨੀ ਕਰੂੰਗਾ, ਕਰਨੀ ਆ ਬਾਣੀ ਪੜ੍ਹਨੀ ਆ, ਇੰਨੇ ਮੈਂ ਮੂਲ ਮੰਤਰ ਕਰੂੰਗਾ। ਕਈ ਵੀਰ ਮਿਲਦੇ ਹੁੰਦੇ ਆ, ਇੱਕ ਵੀਰ ਚੜ੍ਹਾਈ ਕਰ ਗਿਆ ਤੇ ਮੇਰਾ ਦੋਸਤ ਸੀਗਾ ਤੇ ਉਹਦੇ ਇੱਕ ਮਸ਼ੀਨ ਜਿਹੀ ਅੰਗੂਠੇ ਤੇ ਬੰਨ੍ਹੀ ਹੁੰਦੀ ਸੀ। ਮੈਂ ਕਿਹਾ ਆ ਕੀ ਬੰਨ੍ਹੀ ਫਿਰਦਾ? ਕਹਿੰਦਾ ਜੀ ਮੂਲ ਮੰਤਰ ਦੀ ਗਿਣਤੀ ਹੁੰਦੀ ਹੈ। ਮੈਂ ਕਿੰਨੇ ਕੁ ਹੋ ਗਏ? ਕਹਿੰਦਾ 1.25 ਲੱਖ। ਮੈਂ ਕਿਹਾ ਫਿਰ ਗਿਣਦਾ ਕੌਣ ਸੀ? ਕਹਿੰਦਾ ਮੈਂ ਹੀ ਗਿਣਦਾ ਸੀ। ਫਿਰ ਮੈਂ ਕਿਹਾ ਮੂਲ ਮੰਤਰ ਕਰਨ ਤੇ ਤਾਂ ਨਹੀਂ ਧਿਆਨ ਲੱਗਿਆ ਹੋਣਾ। ਕਹਿੰਦਾ ਆਹ ਤਾਂ ਤੇਰੀ ਗੱਲ ਸੱਚੀ ਆ ਵੀ ਧਿਆਨ ਤਾਂ ਫਿਰ ਗਿਣਤੀ ਤੇ ਹੀ ਸੀ ਵੀ ਇੰਨੇ ਹੋ ਗਏ, ਇੰਨੇ ਹੋ ਗਏ। ਨਾ ਮਹਾਰਾਜ ਕਹਿੰਦੇ ਇਹਨਾਂ ਗਿਣਤੀਆਂ ਮਿਣਤੀਆਂ ਦੀ, ਕਿਸੇ ਵੀ ਪਸਾਰੇ ਦੀ ਪਰਵਾਹ ਨਾ ਕਰ, ਪ੍ਰਭੂ ਪਰਮਾਤਮਾ ਦਾ ਨਾਮ ਜਪ। ਨਾਮ ਜਪੋ ਜੀ ਐਸੇ ਐਸੇ ਧਰੂ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਕਿਵੇਂ ਜਪਿਆ ਪ੍ਰਹਿਲਾਦ ਨੇ? ਉਹਦਾ ਪਿਓ ਹਰਨਾਕਸ਼ ਕਹਿੰਦਾ ਸੀਗਾ ਵੀ ਤੂੰ ਇਉਂ ਕਹਿ ਵੀ ਜਲੇ ਹਰਨਾਕਸ, ਥਲੇ ਹਰਨਾਕਸ, ਵੀ ਸਭ ਥਾਂ ਤੇ ਹਰਨਾਕਸ਼ ਹੀ ਹੈ।
ਭਗਤ ਪ੍ਰਹਿਲਾਦ ਜੀ ਕਹਿੰਦੇ ਸੀ, ਸਭ ਥਾਂ ਤੇ ਰਾਮ ਰਾਮ ਆ, ਰਮਿਆ ਹੋਇਆ ਰਾਮ ਜਿਹੜਾ ਕਣ ਕਣ ਵਿੱਚ ਵਸਦਾ। ਆਪਾਂ ਕਹਾਣੀ ਸੁਣੀ ਆ ਬਈ ਖੀਰੀ ਉਹਨੂੰ ਉਹਦੀ ਧੌਣ ਵੱਢਣ ਤੇ ਵੀ ਹੋ ਗਿਆ ਸੀ ਹਰਨਾਕਸ, ਪਰ ਉਹ ਕਹਿੰਦਾ ਸੀ ਨਹੀਂ ਛੋਡੂੰ ਨੇ ਰਾਮ ਰਾਮ, ਨਹੀਂ ਛੋਡੂੰ ਰੇ ਬਾਬਾ ਰਾਮ ਰਾਮ। ਉਹ ਕਹਿੰਦਾ ਇਹ ਨਹੀਂ ਛੱਡੂੰਗਾ ਪ੍ਰਭੂ ਪਰਮਾਤਮਾ ਦਾ ਨਾਮ, ਮਾਰਨਾ ਮਾਰ ਦੇ, ਰੱਖਣਾ ਰੱਖ ਲਾ, ਕੋਈ ਪਰਵਾਹ ਨਹੀਂ, ਬੇਫਿਕਰ ਹੋ ਕੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਪ੍ਰਹਿਲਾਦ ਭਗਤ ਜੀ ਜੁੜੇ ਰਹੇ, ਤਾਂ ਹੀ ਉਹਨਾਂ ਦਾ ਨਾਮ ਦਰਜ ਆ ਗੁਰਬਾਣੀ ਵਿੱਚ। ਇਸ ਤਰ੍ਹਾਂ ਆਪਾਂ ਆਪਣੇ ਝਮੇਲਿਆਂ ਤੋਂ ਆਜ਼ਾਦ ਹੋਣਾ ਤੇ ਜ਼ਿੰਮੇਵਾਰੀਆਂ ਦਾ ਸਹੀ ਤਰੀਕੇ ਨਾਲ ਫਰਜ਼ ਨਿਭਾਉਂਦੇ ਹੋਏ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਰਹਿਣਾ। ਜਦੋਂ ਆਪਾਂ ਦਰਬਾਰ ਸਾਹਿਬ ਵਿੱਚ ਆਉਂਦੇ ਹਾਂ, ਉਦੋਂ ਜੇ ਕੋਈ ਸ਼ਬਦ ਵਿਚਾਰ ਹੁੰਦੀ ਹੈ ਤਾਂ ਧਿਆਨ ਨਾਲ ਸੁਣਨਾ ਬੈਠ ਕੇ। 15-20 ਮਿੰਟ ਦੀ ਗੱਲ ਹੁੰਦੀ ਹੈ, 20-25 ਮਿੰਟ ਲਾ ਲਓ, ਕਿਉਂਕਿ ਕੋਈ ਨਾ ਕੋਈ ਗੁਰੂ ਦੀ ਸੁਣੀ ਹੋਈ ਗੱਲ ਕਲਿੱਕ ਕਰ ਗਈ, ਜੀਵਨ ਚੇਂਜ ਹੋ ਜਾਏਗਾ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ ਵੀ ਤੂੰ ਬਿਨ ਹੀ ਥੰਮੇ ਮੰਦਰ ਥੰਮੇ। ਹੁਣ ਬਿਨਾਂ ਕੰਧਾਂ ਤੋਂ ਤੇ ਬਿਨਾਂ ਪਿੱਲਰਾਂ ਤੋਂ ਭਾਈ ਛੱਤ ਖੜ੍ਹ ਜਾਏਗੀ? ਨਹੀਂ ਖੜ੍ਹਨੀ ਨਾ। ਮਹਾਰਾਜ ਕਹਿੰਦੇ ਤੂੰ ਇਹੀ ਕੰਮ ਕਰ ਰਿਹਾ, ਬਿਨਾਂ ਕੰਧਾਂ ਤੋਂ ਤੇ ਬਿਨਾਂ ਥੰਮਾਂ ਤੋਂ ਮੰਦਰ ਉਸਾਰ ਰਿਹਾ। ਕਹਿਣ ਦਾ ਭਾਵ ਵੀ ਗੁਰੂ ਦੇ ਗਿਆਨ ਤੋਂ ਬਿਨਾਂ ਅਸੀਂ ਆਪਣੀ ਮਰਜ਼ੀ ਦੇ ਨਾਲ ਕਰਮ ਕਰਦੇ ਹਾਂ, ਉਹਨੂੰ ਜਪਣ ਦੀ ਕੋਸ਼ਿਸ਼ ਕਰਦੇ ਹਾਂ ਆਪਣੀ ਮਰਜ਼ੀ ਦੇ ਨਾਲ। ਇਹ ਮਹਾਰਾਜ ਕਹਿੰਦੇ ਵੀ ਭਾਈ ਤੇਰਾ ਬਿਨਾਂ ਕੰਧਾਂ ਤੋਂ ਤੇ ਬਿਨਾਂ ਥੰਮਾਂ ਤੋਂ ਇੱਕ ਤੂੰ ਛੱਤ ਪਾ ਰਿਹਾ, ਲੈਂਟਰ ਪਾ ਰਿਹਾ ਕਹਿ ਲਓ ਅੱਜ ਕੱਲ੍ਹ ਦੀ ਭਾਸ਼ਾ 'ਚ, ਇਹਨੇ ਨਹੀਂ ਖੜ੍ਹਨਾ। ਗੁਰੂ ਤੋਂ ਗਿਆਨ ਲੈ ਕੇ, ਗੁਰੂ ਦੇ ਲੜ ਲੱਗ ਕੇ ਜਦੋਂ ਪ੍ਰਭੂ ਪਰਮਾਤਮਾ ਦਾ ਨਾਮ ਜਪਾਂਗੇ, ਗੁਰੂ ਦੇ ਗਿਆਨ ਮੁਤਾਬਕ ਜੀਵਨ ਬਸਰ ਹੋਏਗਾ, ਤਾਂ ਇਹ ਮਨੁੱਖਾ ਜਨਮ ਲੇਖੇ ਵਿੱਚ ਜ਼ਰੂਰ ਲੱਗੇਗਾ। ਕਿਉਂਕਿ ਗੁਰਬਾਣੀ 'ਚ ਗਰੰਟੀ ਲੈਂਦੇ ਆ ਮਹਾਰਾਜ। ਗੁਰਬਾਣੀ ਦੇ ਵਿੱਚ ਜਦੋਂ ਗੁਰੂ ਨਾਨਕ ਸਾਹਿਬ ਦਾ ਜਾਂ ਜਿਨ੍ਹਾਂ ਭਗਤ ਪਿਆਰਿਆਂ ਦੀ ਆਪਾਂ ਬਾਣੀ ਪੜ੍ਹਦੇ ਹਾਂ, ਜਦੋਂ ਉਹਨਾਂ ਦਾ ਨਾਂ ਆ ਜਾਂਦਾ ਨਾ, ਉਹਨਾਂ ਦੇ ਸਾਈਨ ਹੁੰਦੇ ਆ ਵੀ ਇਹ ਸੱਚ ਆ, ਇਹਦੇ ਵਿੱਚ ਨਾ ਕੋਈ ਲਾਰਾ ਲਾਇਆ ਗੁਰੂ ਸਾਹਿਬ ਨੇ ਤੇ ਨਾ ਕੋਈ ਡਰਾਇਆ ਕਿਤੇ ਵੀ ਜੇ ਤੂੰ ਆਹ ਕਰੇਂਗਾ ਤਾਂ ਆਹ ਹੋ ਜੂ ਨਾ। ਇਹ ਆਪਾਂ ਪਿੱਛੇ ਬੰਦ ਪੜ੍ਹ ਕੇ ਆਏ ਆ। ਇੱਕ ਬੰਦ ਕਿਹੜਾ ਸੀ ਉਹ ਹੁਣ ਮੈਨੂੰ ਯਾਦ ਨਹੀਂ ਆ ਰਿਹਾ। ਹਾਂ, ਸੰਪੇ ਦੇਖ ਨਾ ਹਰਖੀਏ, ਬਿਪਤ ਦੇਖ ਨਾ ਰੋਏ। ਮਹਾਰਾਜ ਕਹਿੰਦੇ ਜੇ ਤੇਰੇ ਕੋਲੇ ਬਹੁਤ ਵੱਡੀ ਪ੍ਰਾਪਰਟੀ ਇਕੱਠੀ ਹੋ ਗਈ ਆ, ਤੇਰੇ ਕੋਲੇ ਸੰਪਤੀ ਹੈਗੀ ਆ, ਬੈਂਕ ਬੈਲੈਂਸ ਹੈਗਾ, ਕੋਠੀਆਂ ਕਾਰਾਂ ਹੈਗੀਆਂ ਨੇ, ਇਹਨਾਂ ਨੂੰ ਦੇਖ ਕੇ ਹੰਕਾਰੀ ਨਾ ਹੋਈਂ। ਮਹਾਰਾਜ ਕਹਿੰਦੇ ਜੇ ਕੋਈ ਬਿਪਤਾ ਆਣ ਭਰੀ ਤੇ ਉਦੋਂ ਰੋਈਂ ਨਾ। ਉਹ ਆਪਾਂ ਨੂੰ ਦਸ਼ਮੇਸ਼ ਪਿਤਾ ਜੀ ਨੇ ਪ੍ਰੈਕਟੀਕਲ ਵੀ ਦਿਖਾਇਆ ਚਮਕੌਰ ਦੀ ਗੜ੍ਹੀ ਦੇ ਵਿੱਚ ਜਾ ਕੇ।
ਵੀ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਦੀਆਂ ਲਾਸ਼ਾਂ ਪਈਆਂ ਨੇ, ਪੁੱਤਰਾਂ ਨਾਲੋਂ ਪਿਆਰੇ ਸਿੰਘਾਂ ਦੀਆਂ ਲਾਸ਼ਾਂ ਪਈਆਂ ਨੇ, ਜੋ ਸਤਿਕਾਰ ਦੇ ਵਿੱਚ ਗੁਰੂ ਸਾਹਿਬ ਨੇ ਜੋੜਾ ਲਾਹ ਕੇ ਮੈਦਾਨੇ ਜੰਗ ਦੇ ਵਿੱਚ ਦੀ ਗਏ, ਕੋਲ ਦੀ ਲੰਘ ਗਏ। ਇਹ ਸਾਨੂੰ ਪ੍ਰੈਕਟੀਕਲ ਕਰਕੇ ਦਿਖਾਇਆ ਵੀ ਜਦੋਂ ਸੁੱਖ ਸਹੂਲਤਾਂ ਸੀ, ਅਨੰਦਪੁਰ ਲਹਿਰਾਂ ਬਹਿਰਾਂ ਲੱਗੀਆਂ ਸੀ, ਉਦੋਂ ਮਹਾਰਾਜ ਸੱਚੇ ਪਾਤਸ਼ਾਹ ਹਰਖ 'ਚ ਨਹੀਂ ਆਏ, ਤੇ ਜਦੋਂ ਇਹ ਸਮਾਂ ਆ ਗਿਆ ਤੇ ਉਦੋਂ ਹੰਝੂ ਨਹੀਂ ਕੇਰਿਆ ਗੁਰੂ ਸਾਹਿਬ ਨੇ। ਇਹ ਆਪਾਂ ਇਤਿਹਾਸ ਤੋਂ ਜਾਣੂ ਹਾਂ, ਜਿੰਨਾ ਭੈਣ ਭਰਾਵਾਂ ਨੇ ਇਤਿਹਾਸ ਸੁਣਿਆ, ਪੜ੍ਹਿਆ, ਸੁਣਿਆ। ਇਸ ਤਰ੍ਹਾਂ ਆਪਾਂ ਭਾਈ ਗੁਰਬਾਣੀ ਕਹਿੰਦੀ ਆ, ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਗੁਰਬਾਣੀ ਕਹਿੰਦੀ ਆ ਪ੍ਰਭੂ ਪਰਮਾਤਮਾ ਜਿਹੋ ਜਿਹਾ ਪ੍ਰਭੂ ਪਰਮਾਤਮਾ ਉਹੋ ਜਿਹਾ ਉਹਦਾ ਭਗਤ ਪਿਆਰਾ ਚਾਹੀਦਾ ਹੈ ਨਾ। ਆ 35 ਮਹਾਂਪੁਰਖਾਂ ਦੀ ਆਪਾਂ ਬਾਣੀ ਪੜ੍ਹ ਰਹੇ ਹਾਂ, 35 ਮਹਾਂਪੁਰਖ ਰੱਬ ਦਾ ਰੂਪ ਹੈ, ਇਹੀ ਮੰਨ ਲਾਂਗੇ ਆਪਾਂ। 35 ਮਹਾਂਪੁਰਖਾਂ ਦੀ ਬਾਣੀ ਦਰਜ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਬਰਾਬਰੀ ਦਿੱਤੀ ਭਗਤ ਪਿਆਰਿਆਂ ਨੂੰ ਵੀ ਉਹ ਰੱਬ ਦਾ ਰੂਪ ਹੀ ਹੈ। ਜੋ ਗੁਰਬਾਣੀ ਦਾ ਫੈਸਲਾ ਉਹ ਸੱਚ, ਸਾਨੂੰ ਪ੍ਰੈਕਟੀਕਲ ਵੀ ਦਿਖਾਇਆ ਮਹਾਰਾਜ ਨੇ ਵੀ ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਜਿੰਨੇ ਗੁਣ ਪ੍ਰਭੂ ਪਰਮਾਤਮਾ ਦੇ ਵਿੱਚ ਆ, ਓਨੇ ਗੁਰੂ ਆਪਣੇ ਗੁਰੂ ਸਾਹਿਬਾਨਾਂ ਵਿੱਚ ਆ, ਬਾਣੀ ਵਿੱਚ ਓਨੇ ਗੁਣ ਨੇ, ਭਗਤ ਪਿਆਰਿਆਂ ਦੇ ਗੁਣ ਕਹਿ ਲਓ ਬਰਾਬਰ ਦੇ। ਅੱਗੇ ਮਹਾਰਾਜ ਦੱਸਦੇ ਨੇ, ਦੱਦਾ ਦੇਖ ਜੋ ਬਿਨਸਨਹਾਰਾ, ਜਸ ਦੇਖਤ ਤਸ ਰਾਖ ਵਿਚਾਰਾ। ਮਹਾਰਾਜ ਕਹਿੰਦੇ ਜੋ ਇਹ ਸੰਸਾਰ ਇਹਨਾਂ ਅੱਖਾਂ ਨਾਲ ਦਿਸ ਰਿਹਾ ਹੈ ਨਾ, ਇਹ ਸਾਰਾ ਨਾਸਵੰਤ ਹੈ। ਪਤਾ ਵੀ ਆਪਾਂ ਨੂੰ, ਕਹਿੰਦੇ ਵੀ ਆਪਾਂ ਸਮਝਦੇ ਹਾਂ ਵੀ ਇੱਥੇ ਕੀ ਲੈ ਜਾਣਾ, ਸਭ ਕੁਛ ਇੱਥੇ ਹੀ ਰਹਿ ਜਾਣਾ। ਆਪਾਂ ਕਹਿੰਦੇ ਹਾਂ ਨਾ, ਆਮ ਹੀ ਗੱਲ ਇਹ ਕਹਿ ਦਿੰਦੇ ਹਾਂ। ਗੁਰੂ ਸਾਹਿਬ ਨੇ 5-700 ਸਾਲ, 5-600 ਸਾਲ ਪਹਿਲਾਂ ਦੱਸੀ ਆ। ਇਹ ਮੇਰਾ ਖਿਆਲ ਆ ਵੀ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਦੀ ਭਗਤ ਹੋਣੀ, ਭਗਤ ਸਾਹਿਬ ਹੋਣੀ ਸੰਸਾਰ ਤੇ ਆਏ। 200-300 ਸਾਲ ਪਹਿਲਾਂ ਕਹਿ ਲਓ, ਚੱਲ ਜੇ ਨਾ ਭੁੱਲਦੇ ਹੋਈਏ, ਅੰਦਾਜ਼ਾ ਕਹਿ ਲੈਂਦੇ ਆ, ਮਾਫ ਕਰਨਾ, ਵੀ ਇਹ 5-700 ਸਾਲ ਦੀ ਪਹਿਲਾਂ ਗੱਲ ਲਿਖੀ ਆ। ਮਹਾਰਾਜ ਕਹਿੰਦੇ ਜਸ ਦੇਖਤ ਤਤ ਤਸ ਰਾਖ ਵਿਚਾਰਾ। ਅਗਲਾ ਬੰਦਾ ਇਹ ਪਹਿਲਾਂ ਵਾਲਾ ਦੱਸਿਆ, ਦੱਦਾ ਦੇਖ ਜੋ ਬਿਨਸਨਹਾਰਾ। ਇਹ 52 ਅੱਖਰੀ ਸੀ ਭਗਤ ਕਬੀਰ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ 52 ਅੱਖਰੀ ਇਹ ਚੱਲਦੀ ਸੀ। ਮਹਾਰਾਜ ਕਹਿੰਦੇ ਨਾ, ਜੋ ਇਹ ਸੰਸਾਰ ਇਹਨਾਂ ਅੱਖਾਂ ਨਾਲ ਦਿਸ ਰਿਹਾ ਹੈ, ਇਹ ਸਾਰਾ ਨਾਸਵੰਤ ਹੋਣ ਵਾਲਾ ਹੈ, ਨਾਸ ਹੋ ਜਾਣਾ, ਕੁਛ ਨਹੀਂ ਰਹਿਣਾ ਇੱਥੇ। ਰਾਮ ਗਇਓ ਰਾਵਣ ਗਇਓ, ਆਪਾਂ ਆਖਰੀ ਸ਼ਲੋਕਾਂ ਵਿੱਚ ਸੁਣਦੇ ਹੁੰਦੇ ਆ ਬਾਣੀ, ਜਦੋਂ ਭੋਗ ਪੈਂਦੇ ਆ ਸ਼ਾਮ ਗੁਰੂ ਨੌਵੇਂ ਪਾਤਸ਼ਾਹ ਦੀ ਬਾਣੀ ਵਿੱਚੋਂ। ਰਹੇਗਾ ਕੀ? ਨਾਮ ਰਹਿਓ ਸਾਧੂ ਰਹਿਓ। ਸਾਧੂ ਵੀ ਰਹੇਗਾ ਸਦਾ ਹੀ, ਨਾਮ ਵੀ ਪ੍ਰਭੂ ਪਰਮਾਤਮਾ ਦਾ ਸਦਾ ਹੀ ਰਹੇਗਾ, ਕਿਉਂਕਿ ਨਾਮ ਰੂਪ ਹੀ ਹੋ ਗਿਆ ਨਾ ਸਾਧੂ ਗੁਰੂ ਦਾ ਪਿਆਰਾ ਜਿਹੜਾ। ਇਹ 35 ਮਹਾਂਪੁਰਖਾਂ ਦੀ, 35 ਸਾਧੂਆਂ ਦੀ ਸੰਗਤ ਕਰ ਰਹੇ ਆ, ਇਹਨਾਂ ਦੀ ਸੰਗਤ ਬਹੁਤ ਆਪਾਂ ਨੂੰ ਜੀ। ਗੁਰੂ ਦਾ ਦੁਆਰਾ ਛੱਡ ਕੇ ਨਾ ਇੱਧਰ ਉੱਧਰ ਜਾਈਏ ਮੈਂ ਕਹਾਂ। ਅੱਗੇ ਮਹਾਰਾਜ ਦੱਸਦੇ ਨੇ, ਜਸ ਦੇਖਤ ਤਸ ਰਾਖ ਵਿਚਾਰਾ। ਹੇ ਭਾਈ, ਤੂੰ ਸਦਾ ਪ੍ਰਭੂ ਵਿੱਚ ਸੁਰਤ ਜੋੜ ਕੇ ਜੋੜ, ਜੋ ਇਹਨਾਂ ਅੱਖਾਂ ਨਾਲ ਦਿਸਦਾ ਨਹੀਂ ਹੈ। ਇੱਕੋ ਇੱਕ ਪ੍ਰਭੂ ਪਰਮਾਤਮਾ ਅਸਥੂਲ ਅੱਖਾਂ ਨਾਲ ਨਹੀਂ ਦਿਸਦਾ, ਬਾਕੀ ਸਭ ਕੁਝ ਦਿਖਦਾ। ਤੇ ਅਣਦਿਖਦੇ ਨੂੰ ਪਿਆਰ ਕਰਨਾ ਵੀ ਬੜਾ ਔਖਾ ਹੁੰਦਾ ਜੀ। ਉਹ ਅਣਦਿਖਦੇ ਨੂੰ ਪਿਆਰ ਕਰਨਾ ਸਿਖਾਏਗਾ ਕੌਣ? ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ। ਇਹ ਅਣਦਿਖਦੇ ਨੂੰ ਪਿਆਰ ਕਰਨਾ ਸਿਖਾਏਗੀ, ਸਿਖਾਉਂਦੀ ਹੈ। ਜਦੋਂ ਨਾਮ ਬਾਣੀ ਨਾਲ ਜੁੜਦਾ, ਫਿਰ ਬਿਰਤੀ ਬਣਦੀ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਏ। ਜਦੋਂ ਗੁਰੂ ਦੇ ਪਿਆਰੇ ਜਿਹੜੇ ਗੁਰਬਾਣੀ ਨਾਲ ਜੁੜਦੇ ਨਾ, ਫਿਰ ਉਹਨੂੰ ਸਾਰਿਆਂ ਵਿੱਚ ਰੱਬ ਦਿਖਦਾ। ਜਿਹੜਾ ਮੇਰੇ ਵਰਗਾ ਨਹੀਂ ਗੁਰਬਾਣੀ ਨਾਲ ਜੁੜਿਆ ਹੁੰਦਾ, ਉਹਨੂੰ ਨਾ ਮਾਂ 'ਚ ਦਿਸਦਾ, ਨਾ ਪਿਓ 'ਚ ਦਿਸਦਾ, ਨਾ ਦਾਦੀ 'ਚ, ਨਾ ਭੂਆ 'ਚ, ਨਾ ਆਪਣੇ ਕਿਸੇ ਵੀ ਰਿਸ਼ਤੇਦਾਰ ਵਿੱਚ ਨਹੀਂ ਦਿਖਦਾ। ਉਹ ਕਹਿੰਦਾ ਮੇਰੇ ਵਰਗਾ ਕੋਈ ਨਹੀਂ। ਪਰ ਇੱਥੇ ਮੇਰੀ ਮੇਰੀ ਦੀ ਗੱਲ ਨਹੀਂ, ਇੱਥੇ ਤੂੰ ਤੂੰ ਦੀ ਗੱਲ ਆ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ। ਭਗਤ ਪਿਆਰਿਆਂ ਦੀ ਬਾਣੀ ਵਿੱਚ ਹੀ ਆ ਵੀ ਤੂੰ ਤੂੰ ਕਰਦੇ ਸੀ, ਤੇਰਾ ਨਾਮ ਜਪਦੇ ਜਪਦੇ ਤੇਰਾ ਰੂਪ ਹੀ ਹੋ ਗਏ, ਮੇਰਾ ਆਪਣਾਪਨ ਕੁਛ ਨਹੀਂ ਰਿਹਾ। ਫਿਰ ਮੈਂ ਮੈਂ ਮੁੱਕ ਗਈ, ਫਿਰ ਤੂੰ ਤੂੰ ਦੀ ਆਵਾਜ਼ ਆਉਂਦੀ ਹੈ। ਆ ਬੱਕਰਾ ਜਦੋਂ ਜੀਂਦਾ ਹੁੰਦਾ ਨਾ, ਵਿੱਚੋਂ ਗੱਲ ਆ ਗਈ, ਬੱਕਰਾ ਜਦੋਂ ਜੀਂਦਾ ਹੁੰਦਾ ਕਿੱਲੇ ਤੇ ਬੰਨ੍ਹਿਆ, ਮੈਂ ਮੈਂ ਕਰਦਾ, ਮੈਂ ਮੈਂ ਕਰਦਾ। ਬਾਅਦ ਦੇ ਵਿੱਚ ਜਦੋਂ ਉਹ ਖਤਮ ਹੋ ਜਾਂਦਾ, ਉਹਦੀ ਖੱਲ ਦੀ ਤੰਦੀ ਬਣ ਜਾਂਦੀ ਆ, ਜੋੜੀ ਬਣ ਜਾਂਦੀ ਆ, ਫਿਰ ਉਹਦੇ ਵਿੱਚੋਂ ਆਵਾਜ਼ ਕੀ ਆਉਂਦੀ ਆ? ਤੂੰ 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 ਦੀ ਗੱਲ ਆ ਜੀ ਇੱਥੇ, ਮੈਂ ਮੈਂ ਦੀ ਗੱਲ ਨਹੀਂ। ਸੋ ਅੱਗੇ ਮਹਾਰਾਜ ਦੱਸਦੇ ਨੇ, ਦਸਵੇਂ ਦੁਆਰ ਕੁੰਜੀ ਜਬ ਦੀਜੈ। ਮਹਾਰਾਜ ਕਹਿੰਦੇ ਪਰ ਜਦੋਂ ਗੁਰਬਾਣੀ ਰੂਪ ਕੁੰਜੀ ਦਸਵੇਂ ਦੁਆਰ ਵਿੱਚ ਲਾਈਏ, ਭਾਵ ਜਦੋਂ ਮਨ ਨੂੰ ਸਤਿਗੁਰੂ ਦੀ ਬਾਣੀ ਨਾਲ ਜੋੜੀਏ, ਜਦੋਂ ਗੁਰੂ ਦੀ ਬਾਣੀ ਨਾਲ ਜੁੜਦਾ ਨਾ ਮਨ, ਉਦੋਂ ਐਂ ਸਮਝ ਲਓ ਵੀ ਦਸਵੇਂ ਦੁਆਰ ਨੂੰ ਕੁੰਜੀ ਲੱਗ ਗਈ। ਕੁੰਜੀ ਕਾਹਦੀ ਲੱਗ ਗਈ? ਗੁਰੂ ਦੇ ਗਿਆਨ ਦੀ। ਜਦੋਂ ਗੁਰੂ ਦੇ ਗਿਆਨ ਦੀ ਕੁੰਜੀ ਲੱਗਦੀ ਆ ਮਨ ਨੂੰ, ਮਹਾਰਾਜ ਕਹਿੰਦੇ ਨਾ, ਮੈਂ ਦੁਬਾਰੇ ਇਸ ਪੰਕਤੀ ਫੇਰ ਬੋਲ ਦਿਆਂ ਜੀ, ਦਸਵੇਂ ਦੁਆਰ ਕੁੰਜੀ ਜਬ ਦੀਜੈ, ਤੂੰ ਦਿਆਲ ਕੋ ਦਰਸ਼ਨ ਕੀਜੇ। ਫਿਰ ਉਸ ਪ੍ਰਭੂ ਪਰਮਾਤਮਾ ਦਇਆਵਾਨ ਦੇ ਦਰਸ਼ਨ ਹੁੰਦੇ ਆ। ਅਣਦਿਖਦੇ ਦੀ ਗੱਲ ਜਿਹੜੀ ਕਰੀ ਆ ਮਹਾਰਾਜ ਨੇ ਵੀ ਅਣਦਿਖਦੇ ਨੂੰ ਪਿਆਰ ਕਰਨਾ ਔਖਾ, ਪਰ ਜਦੋਂ ਗੁਰੂ ਦੇ ਗਿਆਨ ਦੀ ਇਸ ਦਿਮਾਗ ਦੇ ਖਜ਼ਾਨੇ ਕੁੰਜੀ ਲੱਗਦੀ ਆ ਨਾ, ਸਾਡੀ ਸੁਰਤ ਨੂੰ ਸੁਰਤ ਸ਼ਬਦ ਦੇ ਨਾਲ ਟੱਚ ਹੁੰਦੀ ਆ, ਫੇਰ ਉਹਦੇ ਦਰਸ਼ਨ ਹੁੰਦੇ ਆ ਜੀ। ਭਾਵ ਅਰਥ ਦੱਸਦੇ ਨੇ ਮਹਾਰਾਜ, ਮਾਇਆ ਵਿੱਚ ਗਰਸੇ ਮਨੁੱਖ ਦਾ ਦਿਮਾਗ ਸਦਾ ਮਾਇਆ ਦੀਆਂ ਗੱਲਾਂ ਸੋਚਦਾ ਹੈ, ਪਰਮਾਤਮਾ ਵਾਲੇ ਪਾਸੇ ਤੋਂ ਉਸ ਨੂੰ ਮਾਨੋ ਜਿੰਦਰਾ ਵੱਜਾ ਰਹਿੰਦਾ ਹੈ।
ਮਾਇਆ ਦੀ ਪਾਹ ਦਸਮ ਦਵਾਰ ਨੂੰ ਜੰਦਰਾ ਹੈ। ਮੋਹ ਮਾਇਆ ਦਾ ਪਾਹ ਜਿਹਨੂੰ ਕਹਿੰਦੇ ਆਪਾਂ ਲੱਗ ਗਿਆ। ਆਪਾਂ ਜਾਂ ਦੁਨਿਆਵੀ ਗੱਲ ਕਰੀਏ ਤਾਂ ਆਪਾਂ ਕਹਿ ਦਿੰਦੇ ਹਾਂ ਜੀ ਇਹਨੂੰ ਫਲਾਨਿਆਂ ਦਾ ਪਾਹ ਲੱਗਾ ਹੋਇਆ, ਜਾਂ ਕੋਈ ਕਿਸੇ ਆਪਣੇ ਵਿਰੋਧੀ ਦੀ ਕੋਈ ਬੋਲੀ ਬੋਲਦਾ, ਫਿਰ ਉਦੋਂ ਵੀ ਆਪਾਂ ਕਹਿ ਦਿੰਦੇ ਇਹਨੂੰ ਉਹਨਾਂ ਦਾ ਪਾਹ ਲੱਗਿਆ। ਕਹਿਣ ਦਾ ਮਤਲਬ ਵੀ ਪਾਣ ਚੜ੍ਹੀ ਹੋਈ ਹੈ। ਇੱਥੇ ਉਸ ਪਾਣ ਦੀ ਗੱਲ ਕਰਦੇ ਮਹਾਰਾਜ ਕਹਿੰਦੇ ਜਿਸ ਦਿਮਾਗ ਨੂੰ ਮੋਹ ਮਾਇਆ ਦਾ ਜੰਗਾਲ ਲੱਗਿਆ ਕਹਿ ਲਓ, ਮੋਹ ਮਾਇਆ ਦਾ ਪਾਹ ਲੱਗਿਆ ਕਹਿ ਲਓ, ਠੀਕ ਆ ਜੀ। ਮਹਾਰਾਜ ਕਹਿੰਦੇ ਸਤਿਗੁਰੂ ਦੀ ਬਾਣੀ ਇਸ ਜੰਦਰੇ ਨੂੰ ਖੋਲ੍ਹਦੀ ਹੈ ਤੇ ਮਨ ਮਾਇਆ ਦੇ ਅਸਰ ਹੇਠੋਂ ਨਿਕਲ ਕੇ ਪ੍ਰਭੂ ਦੀ ਯਾਦ ਵਿੱਚ ਜੁੜਦਾ ਹੈ। ਫਿਰ ਮਾਇਆ ਦੇ ਮੋਹ ਦੇ ਦਬਾਅ ਥੱਲਿਓਂ ਨਿਕਲ ਕੇ ਮਨ ਪ੍ਰਭੂ ਪਰਮਾਤਮਾ ਦੀ ਨਾਮ ਬਾਣੀ ਨਾਲ ਜੁੜਦਾ, ਫੇਰ ਜੁੜਦਾ। ਅੱਗੇ ਮਹਾਰਾਜ ਦੱਸਦੇ ਨੇ, ਧੱਦਾ ਅਧਰੇ ਉਰਧ ਨਿਬੇਰਾ, ਅਰਧੇ ਉਰਧ ਮੰਝ ਬਸੇਰਾ। ਮਹਾਰਾਜ ਕਹਿੰਦੇ ਜਦੋਂ ਜੀਵ ਆਤਮਾ ਦਾ ਨਿਵਾਸ ਪਰਮਾਤਮਾ ਵਿੱਚ ਹੁੰਦਾ ਹੈ, ਭਾਵ ਜਦੋਂ ਜੀਵ ਪ੍ਰਭੂ ਰਚਨਾ, ਪ੍ਰਭੂ ਚਰਨਾਂ ਵਿੱਚ ਜੁੜਦਾ ਹੈ, ਫੇਰ ਕੀ ਹੁੰਦਾ? ਤਾਂ ਪ੍ਰਭੂ ਨਾਲ ਇੱਕ ਰੂਪ ਹੋ ਹੀ ਜੀਵ ਦੇ ਜਨਮ ਮਰਨ ਦਾ ਖਾਤਮਾ ਹੁੰਦਾ ਹੈ। ਜੀਵ ਆਤਮਾ ਦੇ ਪਰਮਾਤਮਾ ਦੀ ਵਿੱਥ ਮੁੱਕ ਜਾਂਦੀ ਹੈ। ਜੀਵ ਆਤਮਾ ਤੇ ਪਰਮਾਤਮਾ ਦੀ ਵਿੱਥ ਮੁੱਕ ਜਾਂਦੀ ਹੈ। ਜਿਹੜਾ ਹੁਣ ਮੋਹ ਮਾਇਆ ਨੇ ਸਾਨੂੰ ਵਿੱਥ ਪਾਈ ਹੋਈ ਆ ਮਨ ਨੂੰ ਪਰਮਾਤਮਾ ਦੇ, ਜੀਵ ਆਤਮਾ ਨੂੰ ਪ੍ਰਭੂ ਪਰਮਾਤਮਾ ਦੇ ਨਾਲ ਕਿਹੜੀ ਚੀਜ਼ ਨਹੀਂ ਮਿਲਣ ਦਿੰਦੀ? ਮੋਹ ਮਾਇਆ। ਉਹ ਮੋਹ ਮਾਇਆ ਦੇ ਵਿੱਚ ਹੀ ਮਨੁੱਖ, ਮਨੁੱਖ ਲਫ਼ਜ਼ ਸਾਂਝਾ ਜੀ, ਭੈਣ ਆ ਚਾਹੇ ਭਾਈ ਆ ਸਰੀਰ ਕਰਕੇ।